ਜਿਵੇਂ ਗੋਲਡਨ ਟੈਂਪਲ ਸਾਡੇ ਸਿੱਖਾਂ ਕੋਲ ਪੰਜਾਬ ਦੇ ਵਿੱਚ ਹੈ ਨਾ, ਏਦਾਂ ਹੀ ਮੁਸਲਮਾਨਾਂ ਦੇ ਕੋਲ ਇੱਕ ਗੋਲਡਨ ਮਸਜਿਦ ਹੁੰਦੀ ਸੀ ਲਾਹੌਰ ਦੇ ਵਿੱਚ। ਜਦੋਂ ਨਾ ਸ਼ੇਰੇ ਪੰਜਾਬ ਦਾ ਰਾਜ ਆਇਆ ਤਾਂ ਕੁਝ ਨਿਹੰਗ ਸਿੰਘਾਂ ਨੇ ਲਾਹੌਰ ਦੀ ਇੱਕ ਮਸਜਿਦ ਦੇ ਉੱਤੇ ਜਾ ਕੇ ਗੋਹਾ ਥੱਪਤਾ। ਉਸ ਵੇਲੇ ਇੱਕ ਮੁਸਲਮਾਨ ਤੋਪਚੀ ਨੇ ਨੌਕਰੀ ਤੋਂ ਰਿਜ਼ਾਈਨ ਦੇ ਦਿੱਤਾ। ਮਹਾਰਾਜੇ ਦੇ ਪੁੱਛਣ ਤੇ ਪਤਾ ਲੱਗਾ ਵੀ ਸਾਰੇ ਮੁਸਲਮਾਨ ਬੜੇ ਖਫਾ ਨੇ, ਉਹਨਾਂ ਦੀ ਮਸਜਿਦ ਦੇ ਉੱਤੇ ਨਿਹੰਗ ਸਿੰਘਾਂ ਨੇ ਗੋਹਾ ਥੱਪ ਦਿੱਤਾ ਹੈ। ਮਹਾਰਾਜਾ ਉਸੇ ਵੇਲੇ ਉੱਠਿਆ ਤੇ ਉਸ ਮਸਜਿਦ ਦੇ ਕੋਲ ਜਾ ਕੇ ਕਹਿੰਦਾ ਵੀ ਇਹ ਸਾਰਾ ਗੋਹਾ ਲਾਹ ਦਿਓ ਤੇ ਜਿੰਨਾ ਇਹ ਗੋਹਾ ਹੈ, ਇੰਨਾ ਹੀ ਉੱਥੇ ਸੋਨਾ ਚੜ੍ਹਾ ਦਿਓ। ਇਹ ਗੱਲ ਸੁਣਦਿਆਂ ਸਾਰੇ ਮੁਸਲਮਾਨਾਂ ਦੇ ਸਿਰ ਝੁਕ ਗਏ ਤੇ ਉਹ ਕਹਿਣ ਲੱਗੇ ਕਿ ਧੰਨ ਬਾਦਸ਼ਾਹ ਤੂੰ ਐ, ਸਾਡੇ ਤੇ ਕਿਸੇ ਮੁਗਲ ਬਾਦਸ਼ਾਹ ਨੇ ਵੀ ਕਿਸੇ ਮਸਜਿਦ ਦੇ ਉੱਤੇ ਸੋਨਾ ਨਹੀਂ ਚੜ੍ਹਾਇਆ। ਇਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਦੇ ਰਾਜ ਦੇ ਵਿੱਚ ਸਭ ਤੋਂ ਘੱਟ ਗਿਣਤੀ ਸਿੱਖਾਂ ਦੀ ਸੀ, ਪਰ ਫਿਰ ਵੀ ਸਭ ਤੋਂ ਹਰਮਨ ਪਿਆਰਾ ਬਾਦਸ਼ਾਹ ਸੀ ਇਹਨਾਂ ਕਾਰਨਾਂ ਕਰਕੇ।
ਪੰਜਾਬੀ ਰਾਜ ਕਰਨਗੇ। ਕੋਈ ਧਰਮ, ਮਜ਼ਹਬ, ਜਾਤ ਪਾਤ ਦਾ ਫਰਕ ਨਹੀਂ ਹੋਵੇਗਾ। ਜੋ ਪੰਜਾਬ ਦਾ ਹੈ, ਪੰਜਾਬ ਉਸ ਦਾ ਹੈ।